ਅਮਰੀਕੀ ਮਾਲਕ ਨੇ ਪੰਜਾਬੀ ਮੁੰਡੇ ਦੇ ਘਰ ਦੇ ਉੱਤੇ ਕਹਿੰਦੇ ਗੋਲੀਆਂ ਚਲਾ ਦਿੱਤੀਆਂ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਵੀ ਚੱਕਰਾਂ ਦੇ ਵਿੱਚ ਪੈ ਗਈ। ਦੱਸਦੀ ਹੈ ਕਿ ਮਾਵਾਂ ਧੀਆਂ ਦੇ ਘਰ ਰਾਤ ਇੱਕ ਵਜੇ ਕਾਰ ਦੇ ਵਿੱਚ ਆਏ ਦੋ ਅਣਪਛਾਤੇ ਹਮਲਾਵਰਾਂ ਨੇ ਇੱਕ ਤੋਂ ਬਾਅਦ ਇੱਕ ਤਿੰਨ ਫਾਇਰ ਕੀਤੇ ਤੇ ਫਰਾਰ ਹੋ ਗਏ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਇਹ ਸਾਰੀ ਘਟਨਾ ਕੈਦ ਹੋਈ ਹੈ। ਪੁਲਿਸ ਨੂੰ ਭਾਜੜਾਂ ਪੈ ਜਾਂਦੀਆਂ ਨੇ। ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉੱਥੇ ਥਾਣਾ ਫਿਲੌਰ ਦੇ ਐਸਐਚਓ ਦੇ ਵੱਲੋਂ ਦੱਸਿਆ ਗਿਆ ਕਿ ਨੀਰੂ ਜੱਸਲ ਅਤੇ ਕੋਮਲ ਜੱਸਲ ਨੇ ਉਹਨਾਂ ਨੂੰ ਇਤਲਾਹ ਦਿੱਤੀ ਸੀਗੀ, ਉਹਨਾਂ ਦੇ ਘਰ ਉੱਤੇ ਗੋਲੀਆਂ ਚੱਲੀਆਂ ਨੇ। ਜਦੋਂ ਮੌਕੇ ਤੇ ਪਹੁੰਚੇ, ਜਾਂਚ ਕੀਤੀ, ਨੀਰੂ ਜੱਸਲ ਨੇ ਦੱਸਿਆ ਕਿ ਉਸ ਦਾ ਮੁੰਡਾ ਯੋਗੇਸ਼ ਜੱਸਲ ਅਮਰੀਕਾ ਦੇ ਵਿੱਚ ਰਹਿੰਦਾ ਤੇ ਉਹ ਸੁਖਬੀਰ ਸਿੰਘ ਭੁੱਲਰ ਦੇ ਕੋਲ ਟਰੱਕ ਟਰਾਲਾ ਚਲਾਉਂਦਾ ਹੈ। ਭੁੱਲਰ ਨੇ ਯੋਗੇਸ਼ ਕੋਲੋਂ ਕੰਮ ਕਰਾ ਲਿਆ, ਪਰ ਉਸ ਦਾ ਬਣਦਾ ਅੱਠ ਹਜ਼ਾਰ ਡਾਲਰ ਨਹੀਂ ਦਿੱਤਾ, ਜਿਸ ਤੋਂ ਬਾਅਦ ਯੋਗੇਸ਼ ਨੇ ਸੁਖਬੀਰ ਸਿੰਘ ਭੁੱਲਰ ਦਾ ਨਾਮ ਲੈ ਕੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਦਿੱਤੀ ਤੇ ਸਾਰੀ ਹੱਡ ਬੀਤੀ ਵੀਡੀਓ ਦੇ ਵਿੱਚ ਬਿਆਨ ਕੀਤੀ। ਨੀਰੂ ਜੱਸਲ ਨੇ ਕਿਹਾ ਕਿ ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ। ਉਹਨਾਂ ਦੇ ਘਰ ਇਸ ਹਮਲੇ ਤੋਂ ਪਹਿਲਾਂ ਦੋ ਵਿਅਕਤੀ ਆਏ ਸਨ, ਜੋ ਡੱਬਾ ਦੇਣ ਦੇ ਬਹਾਨੇ ਆਏ ਸਨ, ਜਿਨ੍ਹਾਂ ਨੇ ਕਿਹਾ ਕਿ ਉਹ ਫਿਲੌਰ ਤੋਂ ਹੀ ਹਨ ਤੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਕਿ ਆ ਉਹ ਆਪਣੇ ਮੁੰਡੇ ਨੂੰ ਕਹਿ ਕੇ ਵੀਡੀਓ ਡਿਲੀਟ ਕਰਵਾ ਦੇਣ, ਨਹੀਂ ਤਾਂ ਅੰਜਾਮ ਬੁਰਾ ਹੋਵੇਗਾ। ਹਾਲਾਂਕਿ ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀ ਕਿਹਾ, ਉਹ ਵੀ ਸੁਣ ਲੈਂਦੇ ਹਾਂ।
ਉਹ ਮੇਰਾ ਬੇਟਾ ਬਾਹਰ ਕੰਮ ਕਰਦਾ ਸੀ ਯੂ ਐਸ ਏ।
ਹਾਂਜੀ।
ਅਤੇ ਉਹਦੇ ਜਿੱਥੇ ਉਹ ਕੰਮ ਕਰਦਾ ਸੀ, ਉੱਥੇ ਉਹ ਕੰਪਨੀ ਵਾਲਿਆਂ ਨੇ ਉਹਨੂੰ ਪੈਸੇ ਨਹੀਂ ਦਿੱਤੇ, ਅੱਠ ਹਜ਼ਾਰ ਡਾਲਰ।
ਠੀਕ ਹੈ। ਠੀਕ ਹੈ।
ਅਤੇ ਉਹਦੇ ਵਿਸ਼ੇ ਵਿੱਚ ਉਹ ਬੰਦੇ ਸਾਡੇ ਅਣਪਛਾਤੇ ਦੋ ਬੰਦੇ ਸਾਡੇ ਘਰ ਆਏ ਅਤੇ ਉਹ ਸਾਨੂੰ ਆ ਕੇ ਕਹਿੰਦੇ ਕਿ ਤੁਸੀਂ ਆਪਣੇ ਬੇਟੇ ਨੂੰ ਫੋਨ ਕਰਕੇ ਕਹੋ ਕਿ ਉਹ ਵੀਡੀਓ ਡਿਲੀਟ ਕਰ ਦੇਵੇ, ਠੀਕ ਹੈ।
ਹੂੰ। ਹੂੰ।
ਅਤੇ ਅਸੀਂ ਕਿਹਾ ਵੀ ਇਹਦੇ ਵਿੱਚ ਸਾਡਾ ਤਾਂ ਕੋਈ ਰੌਲਾ ਨਹੀਂ ਹੈਗਾ, ਉਹਨੇ ਕੰਮ ਕੀਤਾ, ਉਹਨੇ ਪੈਸੇ ਲੈਣੇ ਆ, ਠੀਕ ਆ।
ਹੂੰ।
ਉਹ ਵੀਡੀਓ ਡਿਲੀਟ ਕਰ ਦਊਗਾ, ਤੁਸੀਂ ਉਹਨੂੰ ਪੈਸੇ ਦੇ ਦਿਓ, ਉਹ ਵੀਡੀਓ ਡਿਲੀਟ ਕਰ ਦੇਗਾ, ਠੀਕ ਆ।
ਹੂੰ। ਹੂੰ।
ਅਤੇ ਕਹਿੰਦੇ ਕਿ ਤੁਸੀਂ ਗਰੰਟੀ ਲੈਂਦੇ ਆ ਕਿ ਵੀਡੀਓ ਡਿਲੀਟ ਕਰ ਦੇਗਾ? ਮੈਂ ਕਿਹਾ ਹਾਂਜੀ, ਜੇ ਤੁਸੀਂ ਗਰੰਟੀ ਸਾਨੂੰ ਦਿਓ ਕਿ ਅਸੀਂ ਪੈਸੇ ਦਿੰਦੇ ਹਾਂ ਤਾਂ ਉਹ ਮਤਲਬ ਕਿ ਵੀਡੀਓ ਡਿਲੀਟ ਕਰ ਦਊਗਾ, ਠੀਕ ਹੈ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਮਤਲਬ ਕਿ ਅਸੀਂ ਉਹਨਾਂ ਨੂੰ ਪੁੱਛਿਆ ਤੁਸੀਂ ਕਿੱਥੋਂ ਆਏ ਹੋ? ਕਹਿੰਦੇ ਅਸੀਂ ਫਿਲੌਰ ਤੋਂ ਆਏ ਹਾਂ। ਅਸੀਂ ਕਿਹਾ ਕਿਹੜੇ ਏਰੀਏ ਤੋਂ ਆਏ ਆ? ਕਹਿੰਦੇ ਅਸੀਂ ਬੱਸ ਸਟੈਂਡ ਕੋਲੋਂ ਆਏ ਹਾਂ, ਠੀਕ ਹੈ। ਅਤੇ ਅਸੀਂ ਕਿਹਾ ਬੱਸ ਸਟੈਂਡ ਕੋਲ ਤਾਂ ਜ਼ਖੀਰਾ ਪੈਂਦਾ ਵਾ, ਠੀਕ ਹੈ, ਵੀ ਤੁਸੀਂ ਜ਼ਖੀਰੇ 'ਚੋਂ ਆਏ ਆ? ਉਹ ਕੁਛ ਨਹੀਂ ਬੋਲੇ, ਠੀਕ ਹੈ। ਅਤੇ ਉਸ ਤੋਂ ਬਾਅਦ ਅਸੀਂ ਕਿਹਾ ਕਿ ਮਤਲਬ ਕਿ ਤੁਸੀਂ ਉਹਨਾਂ ਨਾਲ ਹੀ ਗੱਲ ਕਰੋ, ਹੈ ਨਾ। ਅਤੇ ਫਿਰ ਅਸੀਂ ਕਿਹਾ ਕਿ ਮਤਲਬ ਉਹ ਸਾਨੂੰ ਕਹਿਣ ਲੱਗੇ ਕਿ ਤੁਸੀਂ ਵੀਡੀਓ ਡਿਲੀਟ ਕਰ ਦਿਓ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕੁਛ ਵੀ ਹੋ ਸਕਦਾ, ਵੀ ਅਸੀਂ ਤੁਹਾਨੂੰ ਬੋਲ ਕੇ ਨਹੀਂ ਕੁਛ ਵੀ ਦੱਸਣਾ ਚਾਹੁੰਦੇ, ਤੁਸੀਂ ਆਪ ਸਮਝਦਾਰ ਹੋ, ਹੈ ਨਾ, ਵੀ ਅਸੀਂ ਆਪਣੇ ਮੂੰਹੋਂ ਨਹੀਂ ਤੁਹਾਨੂੰ ਕੁਛ ਵੀ ਕਹਿ ਕਹਿਣਾ ਹੈਗਾ, ਠੀਕ ਹੈ।
ਹੂੰ। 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 ਹੂੰ।
ਤੁਸੀਂ ਆਪ ਸਮਝਦਾਰ ਹੈ, ਆਉਣ ਵਾਲੇ ਸਮੇਂ 'ਚ ਕੁਛ ਵੀ ਹੋ ਸਕਦਾ।
ਹੂੰ।
ਫਿਰ ਕੀ ਹੋਇਆ ਜੀ?
ਹਾਂਜੀ, ਫਿਰ ਉਹ ਇੰਨਾ ਗੱਲ ਕਹਿ ਕੇ ਸਾਨੂੰ ਧਮਕਾ ਕੇ ਜਾਣੀ ਕਿ ਚਲੇ ਗਏ। ਅਤੇ ਉਸ ਤੋਂ ਬਾਅਦ ਫਿਰ ਚੌਵੀ ਤਰੀਕ ਨੂੰ ਸੁਬਾਹ ਮਤਲਬ ਕਿ ਤੜਕੇ ਜਿਹੇ ਇੱਕ ਡੇਢ ਵਜੇ ਜਾਣੀ ਕਿ ਉਹ ਆਏ ਆ, ਅਤੇ ਸਾਨੂੰ ਨਹੀਂ ਪਤਾ ਉਹ ਸੀਗੇ ਜਾਂ ਕੋਈ ਵੀ ਸੀ, ਹੈ ਨਾ।
ਹੂੰ। ਹੂੰ। ਹੂੰ।
ਅਤੇ ਉਹ ਆਏ ਆ, ਆ ਕੇ ਗੱਡੀ ਦੇ ਵਿੱਚ ਬੈਠਿਆਂ ਨੇ ਉਹਨਾਂ ਨੇ firing ਕੀਤੀਆਂ, ਤਿੰਨ ਕੀਤੀਆਂ, ਠੀਕ ਹੈ, ਤਿੰਨ firing ਕੀਤੀਆਂ ਅਤੇ ਕਰਕੇ ਮਤਲਬ ਕਿ ਉਹ ਚਲੇ ਗਏ।
ਹੂੰ। ਹੂੰ।
ਅਤੇ ਫਿਰ ਜਦੋਂ ਅਸੀਂ ਮਤਲਬ ਕਿ ਸਾਨੂੰ ਆਵਾਜ਼ ਸੁਣੀ, ਅਸੀਂ ਯਕਦਮ ਉੱਠੇ। ਉੱਠ ਕੇ ਜਦੋਂ ਦੇਖਿਆ ਤਾਂ ਸਾਨੂੰ ਅੰਦਰ ਕੁਛ ਨਹੀਂ ਲੱਗਾ ਹੈਗਾ। ਅਤੇ ਜਦੋਂ ਮੈਂ ਫਿਰ ਬੇਟੀ ਨੂੰ ਕਿਹਾ ਕਿ ਤੂੰ ਆਪਣਾ ਕੈਮਰਾ ਖੋਲ੍ਹ ਕੇ ਦੇਖ ਨਾ, ਅਤੇ ਜਦੋਂ ਬੇਟੀ ਨੇ ਕੈਮਰਾ ਖੋਲ੍ਹਿਆ ਤਾਂ ਸਾਡੇ ਗ ਮਤਲਬ ਕਿ ਗੇਟ ਦੇ ਮੂਹਰੇ ਗੱਡੀ ਆ ਕੇ ਖੜ੍ਹਦੀ ਹੈ, ਖੜ੍ਹ ਕੇ firing ਕਰਕੇ ਅਤੇ ਉਹ ਚਲੇ ਜਾਂਦੇ ਆ, ਠੀਕ ਹੈ।
ਹੂੰ।
ਉਸ ਤੋਂ ਬਾਅਦ ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤਾ ਅਤੇ ਉਹਨਾਂ ਨੇ ਪੁਲਿਸ ਭੇਜੀ, ਪੁਲਿਸ ਮੌਕੇ 'ਤੇ ਆਈ ਅਤੇ ਅਸੀਂ ਆਪਣੇ ਆਂਢੀਆਂ ਗੁਆਂਢੀਆਂ ਨੂੰ ਸਾਰਿਆਂ ਨੂੰ ਕਾਲ ਕੀਤੀ, ਸਾਰੇ ਆਂਢੀ ਗੁਆਂਢੀ ਆ ਗਏ।
ਹੂੰ।
ਹਾਂਜੀ।
ਕੀ ਪ੍ਰਸ਼ਾਸਨ ਆ ਗਿਆ?
ਹਾਂਜੀ, ਆ ਗਏ।
ਕੀ ਗੱਲਬਾਤ ਸੁਣੀ ਗਈ ਤੁਹਾਡੀ?
ਹਾਂਜੀ, ਸੁਣੀ, ਪਰ ਸਾਨੂੰ ਨਾ ਕੋਈ ਮਤਲਬ ਕਿ ਬੈਨੀਫਿਟ ਇੰਨਾ ਮਿਲਿਆ ਨਹੀਂ ਹੈਗਾ, ਜਿੱਦਾਂ ਸਾਨੂੰ ਤਿੰਨ ਚਾਰ ਦਿਨ ਤਿੰਨ ਬਾਅਦ ਦਿਨ, ਅੱਜ ਕਿੰਨੀ ਤਰੀਕ ਹੋ ਗਈ, ਸਾਨੂੰ ਅੱਜ ਐਫ ਆਰ ਆਈ ਕਾਪੀ ਮਿਲੀ ਹੈ, ਜਦ ਕਿ ਅਸੀਂ ਥੋੜ੍ਹਾ ਜ਼ੋਰ ਦੇ ਨਾਲ ਕਿਹਾ।
ਹੂੰ। ਹੂੰ ਹੂੰ। ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਮੈਂ ਸਰਦਾਰ ਲਖਵੀਰ ਸਿੰਘ ਲੱਖਾ, ਪਿੰਡ ਪੰਜ ਢੇਰਾ ਗੋਇੰਦਵਾਲ ਤੋਂ ਹਾਂ।
ਹਾਂਜੀ। ਹਾਂਜੀ।
ਇਹ ਪਹਿਲਾਂ ਪਿੰਡ ਹੈ, ਸਾਡੇ ਅੱਠ ਨੌ ਮੁਹੱਲੇ ਇਕੱਠੇ ਹੁੰਦੇ ਸੀ। ਮੈਂ ਇੱਥੇ ਦਾ ਮੈਂਬਰ ਪੰਚਾਇਤ ਵੀ ਰਿਹਾ, ਹੁਣ ਤਾਂ ਸਾਬਕਾ ਬਲੋਕ ਸੰਮਤੀ ਵੀ ਜਿੱਤੀ ਮੇਰੀ ਪਤਨੀ, ਅਸੀਂ ਉਹ ਵੀ ਸਾਬਕਾ ਹੋ ਗਿਆ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਪਰ ਉਹਦੇ ਨਾਤੇ ਇਹ ਲੋਕ ਜਿਹੜੇ ਆ ਸਾਡੇ ਨਾਲ ਬਹੁਤ ਜੁੜੇ ਹੋਏ ਆ ਪਹਿਲਾਂ ਤੋਂ। ਇਹ ਜਿੰਨੇ ਵੀ ਹੈਗੇ ਸਾਡਾ ਭਾਈਚਾਰਾ, ਇਸ ਕਰਕੇ ਇਹਨਾਂ ਨੇ ਦੱਸਿਆ ਵੀ ਸਾਡੇ ਨਾਲ ਵਾਰਦਾਤ ਹੋ ਗਈ ਆ।
ਠੀਕ ਹੈ ਜੀ।
ਇਹਨਾਂ ਦਾ ਬੇਟਾ ਜਿਹੜਾ ਇੱਕ ਅਮਰੀਕਾ ਗਿਆ ਹੋਇਆ, ਉਹਨਾਂ ਨੇ ਕਿਸੇ ਦੀ ਗੱਡੀ ਚਲਾਉਂਦਾ ਸੀ, ਟਰੱਕ ਚਲਾ ਰਿਹਾ ਸੀ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਟਰੱਕ ਚਲਾਇਆ ਦੋ ਚਾਰ ਮਹੀਨੇ ਤੇ ਉਹਨਾਂ ਨੇ ਉਹਨੂੰ ਪੇਮੈਂਟ ਨਹੀਂ ਦਿੱਤੀ।
ਠੀਕ ਹੈ ਜੀ।
ਉਹ ਘੱਟ ਤੋਂ ਘੱਟ ਵੀ ਪੇਮੈਂਟ ਨਹੀਂ ਦਿੱਤੀ।
ਇੱਕ ਮਿੰਟ। ਹਾਂ।
ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਗੱਡੀ ਦੀ, ਉਹਨਾਂ ਦੇ ਹੋਰ ਕੋਈ ਚੀਜ਼ ਦੀ ਵੀਡੀਓ ਬਣਾ ਕੇ ਟਿਕਟੋਕ 'ਤੇ ਚਾੜ੍ਹ ਦਿੱਤੀ।
ਠੀਕ ਹੈ ਜੀ।
ਉਹਦੇ ਸੰਬੰਧ ਵਿੱਚ ਫਿਰ ਥੋੜ੍ਹੇ ਦਿਨ ਹੋਏ ਆ ਅਤੇ ਉਹ ਦੋ ਬੰਦੇ ਇੱਥੇ ਆਏ।
ਠੀਕ ਹੈ ਜੀ।
ਇੱਥੇ ਬੀਬੀਆਂ ਸੀਗੀਆਂ ਸਾਡੀਆਂ ਦਸ ਬਾਰਾਂ, ਗੁਆਂਢ ਮੌਤ ਹੋਈ ਹੋਈ ਸੀ, ਉਹ ਪ੍ਰਸ਼ਾਦੇ ਪਕਾ ਰਹੀਆਂ ਸੀ।
ਹਾਂਜੀ। ਹਾਂਜੀ।
ਉਹ ਆਏ ਅੰਦਰ ਅਤੇ ਉਹਨਾਂ ਕੋਲ ਇੱਕ ਡੱਬਾ ਸੀ।
ਠੀਕ ਹੈ ਜੀ। ਹੂੰ।
ਡੱਬਾ ਇਹਨਾਂ ਨੇ ਦੇਖਿਆ ਅਤੇ ਮੁੜ ਕੇ ਜਦ ਦੇਖਿਆ ਬੀਬੀਆਂ ਤੋਂ ਚੁੱਪ ਕਰ ਗਏ।
ਹਾਂਜੀ।
ਇਹ ਅੰਦਰ ਸੀ ਮਾਵਾਂ ਧੀਆਂ, ਇਹਨਾਂ ਨੂੰ ਬਿਠਾ ਕੇ ਕਹਿਣ ਲੱਗੇ ਸਾਡੀ ਜਦ ਜਿਹੜੀ ਉੱਥੇ ਉਹਨਾਂ ਨੇ ਵੀਡੀਓ ਟਿਕਟੋਕ 'ਤੇ ਚੜ੍ਹਾਈ ਆ ਉਹਨੂੰ ਡਿਲੀਟ ਕਰਾ ਦਿਓ, ਨਹੀਂ ਤਾਂ ਤੁਹਾਡਾ ਦੇਖੋ ਕੀ ਹਾਲ ਕਰਾਂਗੇ।
ਹਾਂਜੀ। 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 ਠੀਕ ਹੈ ਜੀ।
ਇੰਨੀ ਗੱਲ ਕਹਿ ਕੇ ਉਹ ਚਲੇ ਗਏ।
ਹਾਂਜੀ।
ਕਹਿੰਦੇ ਅਸੀਂ ਆਵਾਂਗੇ। ਉਹ ਫੇਰ ਆਏ ਅਤੇ ਇੱਥੇ ਉਹਨਾਂ ਨੇ ਦੇਖਿਆ, ਫੇਰ ਇੱਥੇ ਸੀਗੇ ਬੰਦੇ, ਉਹਨਾਂ ਨੇ ਇੱਥੇ ਫੈਰ ਮਾਰੇ ਆ, ਤਿੰਨ ਫੈਰ ਮਾਰੇ ਆ, ਦੋ ਖੋਲ ਖਰਿਆ ਪੁਲਿਸ ਨੂੰ ਮਿਲ ਗਏ ਆ।
ਠੀਕ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਉਹ ਇਹ ਕਹਿੰਦੇ ਆ ਸਾਡੀਆਂ ਬੀਬੀਆਂ ਇਕੱਲੀਆਂ ਮਾਵਾਂ ਧੀਆਂ ਵੀ ਪੁਲਿਸ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਕੋਈ ਨਾ ਕੋਈ ਮੁਲਾਜ਼ਮ ਦਿੱਤਾ ਜਾਵੇ ਇਹਨਾਂ ਦੀ ਸੇਫਟੀ ਵਾਸਤੇ ਜਿੰਨੇ ਦਿਨ ਇਹ
ਹਾਂਜੀ। ਹਾਂ। ਕੀ ਲੇਡੀਜ਼ ਇਹ ਮ- ਇਕੱਲੀਆਂ ਰਹਿ ਰਹੀਆਂ?
ਹਾਂਜੀ, ਇਕੱਲੀਆਂ ਨੇ।
ਕੀ ਨਾਂ ਇਹਨਾਂ ਦਾ?
ਇਹਨਾਂ ਦਾ ਨਾਂ ਤਾਂ ਮੈਂ ਨਹੀਂ ਜਾਣਦਾ, ਜੱਸਲ ਪਰਿਵਾਰ ਵੱਜਦਾ ਹੈ।
ਜੱਸਲ ਪਰਿਵਾਰ, ਨੀਰੂ ਜੱਸਲ। ਹਾਂ, ਓਕੇ, ਹਾਂਜੀ
ਹਾਂਜੀ ਹਾਂਜੀ, ਨਿਊਜ਼ ਜੱਸਲ ਪਰਿਵਾਰ ਚੱਲਦਾ ਵੀ ਬਾਹਲੇ ਅਸੀਂ ਨਾਮ ਆਉਂਦੇ ਨਹੀਂ ਵਾਕਬ, ਅਤੇ ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਕੋਈ ਸਹਾਇਤਾ ਦਿੱਤੀ ਜਾਵੇ ਪੁਲਿਸ ਦੀ, ਵੀ ਕੋਈ ਨਾ ਕੋਈ ਮੁਲਾਜ਼ਮ ਦਿੱਤਾ ਜਾਵੇ ਅਤੇ ਇਹ ਆਪਣਾ।
ਹਾਂਜੀ। ਕੀ ਮੰਗ ਕਰਦੇ ਹੋ? ਹਾਂਜੀ ਹਾਂਜੀ। ਕੀ ਪ੍ਰਸ਼ਾਸਨ ਦੀ ਕੀ ਕੀ ਕਾਰਗੁਜ਼ਾਰੀ ਆ?
ਉਹ ਕਰਦੇ ਤਾਂ ਵਧੀਆ ਸੀਗੇ, ਉਹਨਾਂ ਨੇ ਐਫ ਆਰ ਆਈ ਵੀ ਕੱਟ ਦਿੱਤੀ ਆ।
ਹਾਂ, ਹਾਂਜੀ
ਹੁਣ ਅਗਾਂਹ ਵਾਲੀ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਇਹਨਾਂ ਨੂੰ ਮੁਲਾਜ਼ਮ ਦਿੱਤਾ ਜਾਵੇ।
ਹਾਂਜੀ।
ਇਹ ਨੀਰੂ ਜੱਸਲ ਤੇ ਉਸ ਦੀ ਬੇਟੀ ਕੋਮਲ ਜੱਸਲ, ਜੋ ਅਕਲਪੁਰ ਰੋਡ ਫਿਲੌਰ ਪੰਜ ਢੇਰਾ ਏਰੀਏ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਸਾਡੇ ਕੋਲ ਆਪਣਾ ਸਟੇਟਮੈਂਟ ਰਿਕਾਰਡ ਕਰਵਾਈ ਕਿ ਉਹਨਾਂ ਦੇ ਘਰ 'ਤੇ ਜੋ ਦੋ ਤਿੰਨ ਫਾਇਰ ਕਰਕੇ ਇੱਕ ਗੱਡੀ ਚਲੇ ਗਈ, ਜਿਨ੍ਹਾਂ ਨੇ ਸੀ ਸੀ ਟੀ ਵੀ ਵਿੱਚ ਵੇਖਿਆ, ਜਿਸ ਨੂੰ ਅਸੀਂ ਜੋ ਫੌਰੀ ਤੌਰ 'ਤੇ ਮੌਕੇ 'ਤੇ ਜਾ ਕੇ ਮੈਂ ਅਤੇ ਡੀ ਐਸ ਪੀ ਸਾਹਿਬ ਅਤੇ ਸਾਡੀਆਂ ਹੋਰ ਪੁਲਿਸ ਪਾਰਟੀਆਂ ਨੇ ਜੋ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਨੀਰੂ ਜੱਸਲ ਦਾ ਬੇਟਾ ਜੋਗੇਸ਼ ਜੱਸਲ ਯੂ ਐਸ ਏ ਵਿੱਚ ਮਿਸ਼ੀਗਨ ਦੇ ਵਿੱਚ ਸੁਖਵੀਰ ਭੁੱਲਰ ਵਾਸੀ ਪਿੰਡ ਭੁੱਲਰ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ ਦੀ ਟਰੱਕ ਡਰਾਈਵਰੀ ਕਰਦਾ ਹੈ, ਜਿਸ ਨੇ ਉਹਦਾ ਅੱਠ ਹਜ਼ਾਰ ਡਾਲਰ ਉਹਦਾ ਤਨਖਾਹ ਨਹੀਂ ਸੀ ਦਿੱਤੀ, ਜਿਸ ਤੋਂ ਉਸ ਨੇ ਦੁਖੀ ਹੋ ਕੇ ਇੱਕ ਵੀਡੀਓ ਪੋਸਟ ਕੀਤੀ ਸੀ ਸੋਸ਼ਲ ਸਾਈਟ 'ਤੇ ਕਿ ਇਹ ਠੱਗ ਜੋ ਟਰੱਕ ਮਾਲਕ ਨੇ ਭੋਲੇ ਭਾਲੇ ਟਰੱਕ ਡਰਾਈਵਰਾਂ ਤੋਂ ਡਰਾਈਵਰੀ ਕਰਵਾ ਕੇ ਬਾਅਦ ਵਿੱਚ ਉਹਨਾਂ ਦਾ ਮਿਹਨਤਾਨਾ ਨਹੀਂ ਦਿੰਦੇ, ਜਿਸ 'ਤੇ ਉਹਨੇ ਉਸ ਨੂੰ ਧਮਕੀ ਦਿੱਤੀ ਸੀ ਕਿ ਤੇਰੇ ਇਸ 'ਤੇ ਪਰਿਵਾਰ ਨੂੰ ਸਿੱਟੇ ਭੁਗਤਣੇ ਪੈਣਗੇ, ਜਿਸ ਦੇ ਤਹਿਤ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਜੋ ਸੁਖਵੀਰ ਸਿੰਘ ਭੁੱਲਰ ਆ, ਉਸ ਨੇ ਹੀ ਸਾਡੇ ਘਰ ਦੇ ਉੱਤੇ ਜੋ ਬੰਦੇ ਭੇਜ ਕੇ ਭਾੜੇ 'ਤੇ ਦੋ ਅਣਪਛਾਤੇ ਉਹਨਾਂ ਤੋਂ ਵਾਰਦਾਤ ਕਰਵਾਈ ਆ, ਜਿਸ ਨੂੰ ਅਸੀਂ ਟਰੇਸ ਕਰ ਲਿਆ। ਸੁਖਵੀਰ ਸਿੰਘ ਭੁੱਲਰ ਦੇ ਖਿਲਾਫ ਜੋ ਮੁਕੱਦਮਾ ਦਰਜ ਕੀਤਾ ਗਿਆ ਅਤੇ ਉਸ ਤੋਂ ਉਪਰੰਤ ਜੋ ਉਹਦੇ ਸਾਥੀ ਨੇ ਅਣਪਛਾਤੇ ਭੇਜੇ ਗਏ ਨੇ, ਉਹਨਾਂ ਨੂੰ ਵੀ ਜਲਦੀ ਟਰੇਸ ਕੀਤਾ ਜਾ ਰਿਹਾ।
ਸਰ, ਕੋਈ ਗ੍ਰਿਫਤਾਰੀ ਹੋਈ ਸਰ ਇਹ 'ਚ ਕੋਈ?
ਨਹੀਂ, ਅਜੇ ਗ੍ਰਿਫਤਾਰ ਨਹੀਂ ਕੀਤਾ ਗਿਆ। ਅਸੀਂ ਜਲਦੀ ਇਹਨੂੰ ਟਰੇਸ ਕਰਕੇ ਗ੍ਰਿਫਤਾਰ ਕਰ ਲਵਾਂਗੇ।
ਕਿੰਨੇ ਫਾਇਰ ਹੋਏ ਸੀ?
ਉਹਨਾਂ ਦੱਸਣ ਮੁਤਾਬਕ ਤਿੰਨ ਫਾਇਰ ਹੋਏ ਨੇ, ਜੋ ਸਾਡੀ ਤਹਿਕੀਕਾਤ ਮੁਤਾਬਕ ਦੋ ਫਾਇਰ ਹੋਏ।
ਕੋਈ ਮੌਕੇ ਤੇ ਖੋਲ ਵਗੈਰਾ ਮਿਲੇ?
ਹਾਂਜੀ, ਦੋ ਖੋਲ ਮਿਲੇ ਨੇ।